ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ, ਨਿੱਕੀ ਉਮਰੇ ਬਾਤਾਂ ਪਾਵੇ ਰੂਹਾਨੀ ਸੰਸਾਰ ਦੀਆਂ, ਰੂਹਾਨੀ ਸੰਸਾਰ ਦੀਆਂ। ਉਹ ਨਾਨਕ ਦਰਵੇਸ਼ ਜੀ ਦਾ ਵੱਡਾ ਫਰਜ਼ੰਦ ਏ, ਰੂਪ ਹੈ ਇਲਾਹੀ ਤੇ ਨਾਮ ਸ੍ਰੀ ਚੰਦ ਏ। ਰੋਮ ਰੋਮ ਵਿੱਚ ਉਹਦੇ ਗੂੰਜਾਂ ਕਰਤਾਰ ਦੀਆਂ, ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ, ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ। ਨਿੱਕੀ ਉਮਰੇ ਬਾਤਾਂ ਪਾਵੇ ਰੂਹਾਨੀ ਸੰਸਾਰ ਦੀਆਂ, ਰੂਹਾਨੀ ਸੰਸਾਰ ਦੀਆਂ। ਉਹ ਬੇਦੀ ਕੁੱਲ ਦਾ ਜੀ ਮਹਿਕਦਾ ਫੁੱਲ ਵੇ, ਰੂਪ ਸੋਹਣੇ ਮੁਖੜੇ ਤੇ ਪੈਂਦਾ ਡੁੱਲ ਡੁੱਲ ਵੇ। ਕੁਦਰਤ ਵੀ ਕਾਇਲ ਉਸ ਸੁਰਖ ਨੁਹਾਰ ਦੀਆਂ, ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ, ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ। ਨਿੱਕੀ ਉਮਰੇ ਬਾਤਾਂ ਪਾਵੇ ਰੂਹਾਨੀ ਸੰਸਾਰ ਦੀਆਂ, ਰੂਹਾਨੀ ਸੰਸਾਰ ਦੀਆਂ। ਅੱਖੀਆਂ ਵੈਰਾਗੀ ਵਿੱਚ ਪਰਮ ਉਜਾਲਾ ਏ, ਸੁਰਤੀ ਨੇ ਰੱਜ ਪੀਤਾ ਇਸ਼ਕ ਪਿਆਲਾ ਏ। ਸਵਰਨ ਜਟਾਵਾਂ ਸੋਹਣਾ ਮੁਖੜਾ ਸ਼ਿੰਗਾਰ ਦੀਆਂ, ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ, ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ। ਨਿੱਕੀ ਉਮਰੇ ਬਾਤਾਂ ਪਾਵੇ ਰੂਹਾਨੀ ਸੰਸਾਰ ਦੀਆਂ, ਰੂਹਾਨੀ ਸੰਸਾਰ ਦੀਆਂ। ਉਹ ਜੋਗੀਆਂ ਦਾ ਜੋਗੀ ਸਾਈਂ ਮਸਤ ਮਲੰਗ ਏ, ਜੱਗ ਤੇ ਨਿਆਰਾ ਉਹਦੇ ਜੀਵਣੇ ਦਾ ਢੰਗ ਏ। ਸਿਫਤਾਂ ਬੇਅੰਤ ਮਹਿਕ ਸ੍ਰੀ ਚੰਦ ਸਰਕਾਰ ਦੀਆਂ, ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ, ਕੂਲੇ ਕੂਲੇ ਬੁੱਲ੍ਹਾਂ ਉੱਤੇ ਗੱਲਾਂ ਨਿਰੰਕਾਰ ਦੀਆਂ। ਨਿੱਕੀ ਉਮਰੇ ਬਾਤਾਂ ਪਾਵੇ ਰੂਹਾਨੀ ਸੰਸਾਰ ਦੀਆਂ, ਰੂਹਾਨੀ ਸੰ।